ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਜਸਪ੍ਰੀਤ ਸਿੰਘ, ਜਿਹਦਾ ਕਿ ਫੇਕ ਇਨਕਾਊਂਟਰ ਕੀਤਾ ਗਿਆ ਹੈਗਾ ਵੈ, ਉਹਦੇ ਵਾਲਦ ਲਖਵਿੰਦਰ ਸਿੰਘ ਦੀ ਅੱਜ ਇੱਕ ਆਡੀਓ ਸੁਣਾਂਗੇ, ਜਿਹਦੇ ਵਿੱਚ ਉਹ ਬਹੁਤ ਹੀ ਹੈਰਾਨੀਜਨਕ ਗੱਲਾਂ ਕਰਨ ਡਏ ਹੈਗੇ ਆ, ਜਿਨ੍ਹਾਂ ਨੂੰ ਸੁਣ ਕੇ ਬਹੁਤ ਹੈਰਾਨਗੀ ਹੋਏਗੀ। ਅ, ਮਾਮਲਾ ਜਿਹੜਾ ਵਾ ਤੁਹਾਨੂੰ ਅ, ਸਮਝ ਆ ਜਾਏਗਾ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਸਭ ਤੋਂ ਪਹਿਲਾਂ ਤੁਹਾਨੂੰ ਆਡੀਓ ਸੁਣਾਉਣੇ ਆ। ਉਹ ਆਡੀਓ ਕਿਸ ਦੀ ਆ? ਲਖਵਿੰਦਰ ਸਿੰਘ ਨੇ ਸਾਨੂੰ ਆਡੀਓ ਭੇਜੀ ਆ, ਜਸਪ੍ਰੀਤ ਸਿੰਘ ਦੇ ਪਿਤਾ ਨੇ, ਕਿ ਜਿਹੜੀ ਉਹ ਗੱਲਬਾਤ ਹੁੰਦੀ ਆ ਕਿ ਜਿਹੜਾ ਕਿ ਦਾਦਾ ਭਵਕੀਰਤ ਦਾ ਦਾਦੇ ਦੀ ਗੱਲਬਾਤ ਹੁੰਦੀ ਆ ਕਿ ਉਹਨਾਂ ਨੂੰ ਬਾਰਾਂ ਸਾਢੇ ਬਾਰਾਂ ਵਜੇ ਪਤਾ ਲੱਗ ਗਿਆ ਸੀ। ਪਹਿਲਾਂ ਤੁਸੀਂ ਉਹ ਆਡੀਓ ਸੁਣੋ, ਫਿਰ ਅੱਗੇ ਜਵਾਬ ਦਿਓ।
ਬਾਰਾਂ ਇੱਕ ਦੇ ਲਗਭਗ
ਹੂੰ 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 ਹੂੰ
ਮੈਨੂੰ ਮਲੱਦੋਂ ਪੁਲਿਸ ਦਾ ਫੋਨ ਆਇਆ ਸੀ।
ਹੂੰ।
ਕਹਿੰਦੇ ਵੀ ਤੁਹਾਡੇ ਪਿੰਡ ਬਿੱਟੂ ਬਿੱਟੂ ਆ ਦੋਜੀ, ਬਈ ਉਹਦਾ ਮੁੰਡਾ ਤੇ ਨੂੰਹ ਬਾਹਰੋਂ ਆਏ ਨੇ, ਦੋ ਦਿਨ ਹੋ ਗਏ ਹੁਣ, ਵੀ ਉਹਨਾਂ ਨੇ ਫੋਰਚੂਨਰ ਗੱਡੀ ਲਈ ਆ ਅਮ, ਵੀ ਕਿਰਾਏ ਵੀ ਉਹ ਦੇਖੋ ਤੁਸੀਂ ਮੈਨੂੰ ਕਹਿੰਦੇ।
ਹੂੰ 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 ਹੂੰ
ਮੈਨੂੰ ਬਾਰਾਂ ਵਜੇ ਫੋਨ ਆਇਆ, ਬਾਰਾਂ ਇੱਕ ਦੇ ਲਗਭਗ
ਹੂੰ ਹੂੰ ਹੂੰ
ਮੈਨੂੰ ਮਲੱਦੋਂ ਪੁਲਿਸ ਦਾ ਫੋਨ ਆਇਆ ਸੀ।
ਹੂੰ।
ਕਹਿੰਦੇ ਵੀ ਤੁਹਾਡੇ ਪਿੰਡ ਬਿੱਟੂ ਬਿੱਟੂ ਆ ਦੋਜੀ, ਬਈ ਉਹਦਾ ਮੁੰਡਾ ਤੇ ਨੂੰਹ ਬਾਹਰੋਂ ਆਏ ਨੇ, ਦੋ ਦਿਨ ਹੋ ਗਏ ਹੁਣ, ਵੀ ਉਹਨਾਂ ਨੇ ਫੋਰਚੂਨਰ ਗੱਡੀ ਲਈ ਆ ਅਮ, ਵੀ ਕਿਰਾਏ ਵੀ ਉਹ ਦੇਖੋ ਤੁਸੀਂ ਮੈਨੂੰ ਕਹਿੰਦੇ।
ਹੂੰ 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 ਹੂੰ
ਆਡੀਓ ਤੁਸੀਂ ਸੁਣ ਲਈ ਆ, ਲਖਵਿੰਦਰ ਸਿੰਘ ਨੇ ਭੇਜੀ ਆ, ਜਸਪ੍ਰੀਤ ਸਿੰਘ ਦੇ ਪਿਤਾ ਨੇ। ਉਹ ਕਹਿੰਦਾ ਮੇਰੀ ਗੱਲਬਾਤ ਆ ਭਵਕੀਰਤ ਦੇ ਦਾਦੇ ਨਾਲ ਜਦੋਂ ਇੱਕੀ ਮਾਰਚ ਨੂੰ ਹੁੰਦੀ ਆ, ਜਦੋਂ ਕਿ ਸੰਸਕਾਰ ਤੋਂ ਬਾਅਦ ਤੇਰਾਂ ਤਰੀਕ ਨੂੰ ਐਨਕਾਊਂਟਰ ਹੁੰਦਾਗਾ, ਚੌਦਾਂ ਨੂੰ ਸੰਸਕਾਰ ਹੁੰਦਾਗਾ, ਚੌਦਾਂ ਲੰਘ ਜਾਂਦੀ ਆ, ਪੰਦਰਾਂ, ਸੋਲਾਂ, ਸਤਾਰਾਂ, ਜਾਣੀ ਕਿ ਕਈ ਦਿਨਾਂ ਬਾਅਦ ਇੱਕੀ ਮਾਰਚ ਦੀ ਇਹ ਆਡੀਓ ਦੱਸੀ ਜਾ ਰਹੀ ਆ ਕਿ ਇੱਕੀ ਮਾਰਚ ਨੂੰ ਜਿਹੜਾ ਇਹ ਗੱਲ ਦੱਸੀ ਆ। ਜੇਕਰ ਇਹੀ ਗੱਲ ਪਹਿਲਾਂ ਦੱਸ ਦਿੰਦਾ ਤੇ ਪਰਿਵਾਰ, ਦੋਨੇ ਪਰਿਵਾਰ ਜਿਹੜੇ ਹੱਸਦੇ ਵਸਦੇ ਰਹਿ ਸਕਦੇ ਸੀ। ਤੇ ਪਰ ਜੋ ਕੁਝ ਹੋਇਆ ਬਹੁਤ ਮਾੜਾ ਹੋਇਆਗਾ ਤੇ ਬਹੁਤ ਦੁਖਦਾਈ ਆ। ਆਡੀਓ ਤੁਸੀਂ ਹੁਣ ਸੁਣ ਕੇ ਹਟੇ ਹੋ ਕਿ ਜਿਹੜਾ ਕਿ ਭਵਕੀਰਤ ਦਾ ਦਾਦੇ ਦੇ ਨਾਲ ਲਖਵਿੰਦਰ ਸਿੰਘ ਦੀ ਗੱਲ ਹੁੰਦੀ ਆ, ਜਸਪ੍ਰੀਤ ਸਿੰਘ ਦੇ ਪਿਤਾ ਦੀ, ਕਿ ਸਾਨੂੰ ਜਿਹੜਾ ਕਿ ਬਾਰਾਂ ਸਾਢੇ ਬਾਰਾਂ ਵਜੇ ਪਤਾ ਲੱਗ ਗਿਆ ਸੀ ਤੇ ਪਰ ਆਖਰ ਦੱਸਿਆ ਕਿਉਂ ਨਹੀਂ? ਪਰ ਅੱਜ ਉਹ ਪਰਿਵਾਰ ਮੁੱਕਰ ਰਿਹਾ ਕਿ ਸਾਨੂੰ ਪਤਾ ਨਹੀਂ ਲੱਗਿਆ, ਕਿ ਅਸੀਂ ਸਾਨੂੰ ਐਨਕਾਊਂਟਰ ਤੋਂ ਬਾਅਦ ਪਤਾ ਲੱਗਿਆ। ਤਮਾਮ ਗੱਲਾਂ ਕਰਾਂਗੇ ਆਪਾਂ। ਸਾਡੇ ਨਾਲ ਅੱਜ ਲ- ਜਸਪ੍ਰੀਤ ਸਿੰਘ ਦੇ ਪਿਤਾ ਫੋਨ ਲਾਈਨ ਤੇ ਜੁੜਦੇ ਆ, ਤੁਹਾਨੂੰ ਉਹ ਵੀ ਗੱਲਬਾਤ ਸੁਣਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਤੇ ਤੁਹਾਨੂੰ ਪਤਾ ਹੈਗਾ ਕਿ ਸੀਆਂ ਦੌਦ ਆ ਜਿਹੜਾ ਪਿੰਡ ਆ, ਉਹਦੇ ਵਿੱਚ ਇੱਕ ਲੜਕਾ ਜਿਹੜਾ ਬਾਰਾਂ ਮਾਰਚ ਨੂੰ ਅਗਵਾ ਹੁੰਦਾ ਸ਼ਾਮ ਨੂੰ, ਤੇ ਤੇਰਾਂ ਮਾਰਚ ਨੂੰ ਜਿਹੜਾ ਕਿ ਸ਼ਾਮ ਨੂੰ ਜਿਹੜਾ ਉਹਦਾ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਹੋ ਜਾਂਦਾ ਗਾ ਤੇ ਦੋ ਮੁੰਡੇ ਹੋਰ ਨੇ ਜਿਹੜੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਗਾ। ਦੱਸਿਆ ਇਹ ਵੀ ਜਾਂਦਾ ਕਿ ਜਸਪ੍ਰੀਤ ਸਿੰਘ ਨੇ ਜਦੋਂ ਕਿ ਹੱਥ ਖੜੇ ਕਰ ਦਿੱਤੇ ਕਿ ਬੱਚਾ ਬਰਾਮਦ ਕਰ ਲਿਆ। ਅਸਲ ਕੀ ਕਹਾਣੀ ਆ ਕੀ ਨਾ, ਇਹ ਤਾਂ ਸੀਬੀਆਈ ਦੀ ਇਨਕੁਆਇਰੀ ਤੋਂ ਬਾਅਦ ਹੀ ਪਤਾ ਚੱਲੇਗਾ। ਪਰ ਦੱਸਿਆ ਇਹ ਜਾ ਰਿਹਾ ਕਿ ਹੱਥ ਖੜੇ ਕਰਨ ਤੋਂ ਬਾਅਦ ਜਿਹੜਾ ਕਿ ਦੋ ਘੰਟੇ ਬਾਅਦ ਜਿਹੜਾ ਕਿ ਸਮਾਧ ਤੇ ਲਿਜਾ ਕੇ ਜਿਹੜਾ ਉੱਥੇ ਉਹਨੂੰ ਮਾਰਿਆ ਗਿਆ। ਬਾਅਦ ਦੇ ਵਿੱਚ ਉੱਥੇ ਦਸਤਾਨੇ ਸੀ ਜਿਹੜੇ ਕਿ ਜਸਪ੍ਰੀਤ ਸਿੰਘ ਦੇ ਦੂਜੇ ਦਿਨ ਦੱਸਿਆ ਜਾ ਰਿਹਾ ਕਿ ਸੂਤਰਾਂ ਦੇ ਹਵਾਲੇ ਤੋਂ ਕਿ ਪੁਲਿਸ ਵਾਲਿਆਂ ਨੇ ਉੱਥੇ ਜਾ ਕੇ ਜਿਹੜਾ ਅੱਗ ਵੀ ਲਾ ਦਿੱਤੀ ਆ, ਜਿੱਥੇ ਗੋਲੀਆਂ ਮਾਰੀਆਂ ਸੀ ਉਹ ਜਿਹੜਾ ਨਿਸ਼ਾਨ ਸੀ ਜਿਹੜੇ ਉਹ ਵੀ ਖਤਮ ਕਰ ਦਿੱਤੇ ਨੇ। ਤਮਾਮ ਗੱਲਾਂ ਨੇ ਜਿਹੜੀਆਂ ਤੁਸੀਂ ਇਸ ਆਪਣੀ ਰਾਏ ਜਿਹੜਾ ਜ਼ਰੂਰ ਰੱਖਣੇ ਆ। ਹੁਣ ਆਪਾਂ ਗੱਲਬਾਤ ਤੁਹਾਨੂੰ ਸੁਣਾਉਣੇ ਆ। ਜਸਪ੍ਰੀਤ ਸਿੰਘ ਦੇ ਪਿਤਾ ਸਰਦਾਰ ਲਖਵਿੰਦਰ ਸਿੰਘ ਫੋਨ ਲਾਈਨ ਤੇ ਜੁੜਦੇ ਆ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਆ। ਜਿਹੜੀ ਗੱਡੀ ਆ ਉਹ ਪੁਲਿਸ ਨੇ ਫੜੀ ਹੋਣੀ ਜਾਂ ਕੋਈ ਉਹਦਾ ਡਰਾਈਵਰ ਕੋਈ ਸਾਹਮਣੇ ਨਹੀਂ ਆਇਆ ਜੀ?
ਨਹੀਂ ਨਹੀਂ ਜੀ, ਹਜੇ ਕੋਈ ਨਹੀਂ ਆਇਆ। ਉਹ ਜਦ ਅਸੀਂ ਸਮਝ ਲਓ ਵੀ ਜਿੱਦਣ ਡੈਥ ਹੋਈ ਆ ਤੇਰਾਂ ਨੂੰ, ਚੌਦਾਂ ਨੂੰ ਅਸੀਂ ਲੈਣ ਗਏ ਆ ਡੈੱਡ ਬੋਡੀ, ਉਤਨੇ ਰੋਟੀ ਉਹ ਥਾਣੇ 'ਚ ਖੜੀ ਸੀਗੀ ਜੀ।
ਅੱਛਾ ਜੀ, ਉਹ ਥਾਣੇ 'ਚ ਗੱਡੀ ਖੜੀ ਸੀ ਫੋਰਚੂਨਰ?
ਹਾਂਜੀ।
ਕੋਈ ਉਹਦਾ ਮਾਲਕ ਡਰਾਈਵਰ ਕੋਈ ਨਹੀਂ ਸੀ?
ਨਾ ਜੀ, ਆਪਣੇ ਕੋਲ ਹਜੇ ਤੱਕ ਕੋਈ ਨਹੀਂ ਆਇਆ, ਨਾ ਆਪਾਂ ਨੂੰ ਐ ਪਤਾ ਵੀ ਕਿਹਨੇ ਦਬਾਈ ਆ, ਕੀ ਆ ਗੱਲ, ਇਹਦੇ ਬਾਰੇ ਹਜੇ ਆਪਾਂ ਨੂੰ ਕੋਈ ਨਹੀਂ ਪਤਾ ਜੀ।
ਇਹ ਤੁਹਾਨੂੰ ਲੱਗਦਾ ਕਿ ਤੁਹਾਡਾ ਬੱਚਾ ਮੰਨ ਲਓ ਵੀ ਇਸ ਤਰ੍ਹਾਂ ਕਦਮ ਵੀ ਪੁੱਟ ਸਕਦਾ ਸੀ?
ਨਹੀਂ ਜੀ, ਅਸੀਂ ਤਾਂ ਇਸ ਬਾਰੇ ਸੋਚ ਵੀ ਨਹੀਂ ਸਕਦੇ ਵੀ ਨਾ ਉੱਧਰ ਉਹਨੂੰ ਪੈਸੇ ਦੀ ਲੋੜ ਸੀ, ਨਾ ਇੱਧਰ ਸੀ, ਵੀ ਕੀ ਗੱਲ ਆ, ਕਿਵੇਂ ਆਇਆ, ਕਿਹਨੇ ਸੱਦਿਆ, ਕੀ ਗੱਲ ਆ, ਆਪਾਂ ਤਾਂ ਇਸ ਬਾਰੇ ਪਤਾ ਹੀ ਨਹੀਂ ਜਮਾ ਜੀ।
ਆ ਦੂਸਰਾ ਇੱਕ ਜਿਹੜਾ ਇਹ ਵੀ ਮਾਮਲਾ ਬਣਿਆ ਹੋਇਆ ਜੀ, ਲਗਾਤਾਰ ਲੋਕ ਇਹ ਗੱਲ ਪੁੱਛ ਰਹੇ ਸੀ ਵੀ ਕਿ ਜੇਕਰ ਉਹਨਾਂ ਨੇ ਹੱਥ ਖੜੇ ਕਰ ਦਿੱਤੇ ਸੀ ਤਾਂ ਪੁਲਿਸ ਨੂੰ ਉਹਨਾਂ ਨੇ ਜਿਹੜਾ ਇਹ ਜਿਹੜਾ ਸੁਣਿਆ, ਮੈਂ ਵੀਡੀਓ ਦੇ ਵਿੱਚ ਵੀ ਸੁਣਿਆ, ਇੰਟਰਵਿਊ ਵੀ ਸੁਣੀਆਂ ਕਿ ਉਹਨਾਂ ਨੇ ਹੱਥ ਖੜੇ ਕਰ ਦਿੱਤੇ ਸੀ ਤੇ ਪੁਲਿਸ ਨੇ ਉਹਨੂੰ ਬਾਅਦ ਵਿੱਚ ਚੱਲ ਜਾ ਕੇ ਮਾਰਿਆ ਜੀ।
ਹਾਂਜੀ, ਉੱਥੇ ਅਸੀਂ ਗਏ ਸੀਗੇ ਜੀ ਮਰੌੜ ਪਿੰਡ 'ਚ ਕਾਊਂਟਰ ਹੋਏ ਤੋਂ ਬਾਅਦ ਪੰਜ ਸੱਤ ਦਿਨ ਬਾਅਦ 'ਚ ਗਏ ਸੀ ਉੱਥੇ। ਉੱਥੇ ਬੰਦਿਆਂ ਤੋਂ ਪੁੱਛ ਕੇ ਆਏ ਸੀਗੇ, ਉੱਥੇ ਬੰਦੇ ਮਿਲੇ ਸੀ, ਉਹ ਕਹਿੰਦੇ ਵੀ ਇਹਨੇ ਗੱਡੀ 'ਚ ਉਤਰ ਕੇ ਸਿਲੰਡਰ ਕਰਤਾ ਸੀਗਾ ਜੀ, ਹੱਥ ਖੜੇ ਕਰਤੇ ਸੀਗੇ ਵੀ ਬੱਚਾ ਬੱਚਾ ਰਿਕਵਰ ਹੋ ਗਿਆ ਸੀ ਜੀ।
ਅੱਛਾ, ਗੱਡੀ 'ਚ ਇਕੱਲੇ ਸੀ ਜੀ, ਇੱਕ ਨਾਲ ਮੁੰਡੇ ਸੀ ਦੋ ਦੋ ਦੂਜੇ ਇੱਕ ਨਾਲ?
ਪਤਾ ਨਹੀਂ ਜੀ ਇਸ ਬਾਰੇ ਵੀ ਇਹਨੇ ਹੱਥ ਖੜੇ ਕਰਕੇ ਸਿਲੰਡਰ ਕਰਤਾ ਸੀ।
ਅੱਛਾ ਜੀ।
ਉਸ ਤੋਂ ਬਾਅਦ ਸਮਾਧ ਤੇ ਲੈ ਗਏ ਇੱਥੋਂ ਪੰਜ ਕੁ ਕਿੱਲਿਆਂ ਦੀ ਵਾਹੀ ਤੇ ਸਮਾਧ ਸੀ, ਉੱਥੇ ਲਿਜਾ ਕੇ ਬਿਠਾ ਲਿਆ ਵੀ ਡੇਢ ਦੋ ਘੰਟਿਆਂ ਬਾਅਦ ਗੋਲੀ ਮਾਰੀ ਆ ਨੇ।
ਅੱਛਾ ਜੀ, ਪਹਿਲਾਂ ਉੱਥੋਂ ਵੀ ਪੁੱਛ ਗਿੱਛ ਕਰੀ ਗਏ ਉਹਦੇ ਤੋਂ, ਮੰਨ ਲਓ ਇਹੀ ਹੋ ਸਕਦਾ।
ਹਾਂਜੀ ਹਾਂਜੀ, ਇੱਥੋਂ ਜਿਹੜੇ ਜਿਨ੍ਹਾਂ ਦਾ ਬੱਚਾ ਚੁੱਕਿਆ ਸੀ ਉਹ ਵੀ ਉੱਥੇ ਪਹੁੰਚੇ ਨੇ ਜੀ, ਉਹਨਾਂ ਨੇ ਗਿਆਂ ਤੇ ਮਾਰਿਆ। ਇਹ ਆਪਾਂ ਨੂੰ ਹੁਣ ਲੋਕੇਸ਼ਨਾਂ ਦੱਸਣਗੀਆਂ ਵੀ ਉਹਨਾਂ ਨੇ ਮਰਵਾਇਆ ਜਾ ਕੇ, ਕਿਵੇਂ ਹੋਇਆ, ਕੀ ਗੱਲ ਹੋਈ ਹੈ, ਇਹ ਆਪਾਂ ਨੂੰ ਇਸ।
ਅੱਛਾ ਅੱਛਾ, ਨਹੀਂ ਅੱਛਾ, ਉਹ ਬੱਚੇ ਵਾਲੇ ਵੀ ਪਹੁੰਚ ਗਏ ਸੀ ਉੱਥੇ ਜੀ?
ਹਾਂਜੀ ਹਾਂ, ਮਾਰਨ ਤੋਂ ਪਹਿਲਾਂ ਪਹੁੰਚ ਗਏ ਉੱਥੇ ਜੀ।
ਫਿਰ ਉਹਨਾਂ ਨੇ ਸ਼ਨਾਖਤ ਕਰ ਲਈ ਹੋਣੀ ਵੀ ਕਿ ਸਾਡੇ ਪਿੰਡ ਦੀ ਮੁੰਡਾ ਤੁਹਾਡਾ ਨਾਲ ਦਾ ਰਿਸ਼ਤੇਦਾਰੀ ਵੀ ਨਾਲ ਰਲਦੀ।
ਹਾਂ ਹਾਂਜੀ, ਇਹ ਹੁਣ ਉਹਨਾਂ ਨੂੰ ਪਤਾ ਜੀ ਵੀ ਆਪਾਂ ਉਹ ਪਹੁੰਚੇ ਨੇ, ਉੱਥੇ ਗਏ ਨੇ ਜੀ।
ਇੱਕ ਉਹਦਾ ਦਾਦਾ ਭਵਕੀਰਤ ਇੱਕ ਅ, ਗੱਲ ਕਹਿ ਰਿਹਾ ਸੀ, ਇੱਕ ਆਡੀਓ ਮੈਂ ਤੁਹਾਨੂੰ ਸੁਣਾਈ ਆ ਕਿ ਕਿ ਮੈਨੂੰ ਜਲਦੀ ਹੈ ਵੀ ਜਲਦੀ ਦੱਸੋ ਜੀ, ਇੰਨੇ ਰੁਪਈਆਂ ਦਾ, ਇੰਨੇ ਰੁਪਈਆਂ ਦਾ। ਉਹ ਜਿਹੜੀ ਆਵਾਜ਼ ਆ, ਉਹ ਆਵਾਜ਼ ਕਿਹਦੀ ਹੈ ਜੀ?
ਉਹ ਆਪਾਂ ਨੂੰ ਹੁਣ ਪਤਾ ਨਹੀਂ ਕਿ ਜਾਂਦੇ ਨੇ ਵੀ ਜਸਪ੍ਰੀਤ ਹੀ, ਆਪਾਂ ਨੂੰ ਹੁਣ ਬਾਅਦ ਤੇ ਪਤਾ ਨਹੀਂ ਲੱਗ ਰਿਹਾ। ਉਹ ਤਾਂ ਐਂ ਕਹਿ ਰਿਹਾ ਵੀ ਵੀ ਜਿਹੜੇ ਸਾਤੋਂ ਬੰਦੇ ਕੰਮ ਕਰਵਾ ਰਹੇ ਨੇ ਵੀ ਮੇਰੇ ਸਿਰ ਤੇ ਤਾਂ ਤਲਵਾਰ ਰੱਖੀ ਹੋਈ ਆ। ਹੁਣ ਤੁਸੀਂ ਵੀਡੀਓ ਸੁਣੀ ਆ ਵੀ ਮੈਂ ਤਾਂ ਇਸ ਕੰਮ 'ਚ ਗੱਲ ਕਰਾਉਣ ਵਾਲਾ।
ਜੀ। ਨਹੀਂ ਜੀ, ਹਾਂਜੀ, ਗੱਲ ਤਾਂ ਹੋਈ ਹੈ। ਜੇ ਉਹਨਾਂ ਨੇ ਆਵਾਜ਼ ਸੁਣ ਲਈ ਸੀ, ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਜਸਪ੍ਰੀਤ ਆ, ਫਿਰ ਤੁਹਾਨੂੰ ਉਹਨਾਂ ਨੇ ਦ- ਦੱਸਣ ਦੱਸਿਆ ਨਹੀਂ ਜੀ?
ਨਹੀਂ ਜੀ, ਸਾਨੂੰ ਨਹੀਂ ਦੱਸਿਆ ਜੀ। ਉਹਨਾਂ ਨੂੰ ਬਾਰਾਂ ਜਾਂ ਸਾਢੇ ਬਾਰਾਂ ਵਜੇ ਫੋਨ ਵੀ ਆ ਗਿਆ ਸੀਗਾ ਮਲੌਦ ਥਾਣੇ ਚੋਂ ਵੀ ਬਿੱਟੂ ਦੋਜੀ ਦਾ ਮੁੰਡਾ ਵੀ ਉਹਨਾਂ ਉਹਨਾਂ ਗੱਡੀ ਲੈਤੀ ਉਹ ਫਾ- ਫਾਰਚੂਨਰ, ਉਹਦੀ ਨੂੰਹ ਤੇ ਬਈ ਉਹ ਆਏ ਹੋਏ ਨੇ, ਵੀ ਉਹਨਾਂ ਦਾ ਪਤਾ ਕਰੋ। ਉਹਨਾਂ ਨੇ ਆਪਾਂ ਨੂੰ ਤਾਂ ਵੀ ਨਹੀਂ ਦੱਸਿਆ ਜੀ ਬਈ ਆਪਦੇ ਬੇਟੇ ਦਾ ਪਤਾ ਕਰ, ਵੀ ਉਹ ਤਾਂ ਕਹਿੰਦੇ ਨੇ ਵੀ ਕੈਨੇਡਾ ਤੋਂ ਬਾਹਰ ਆਇਆ ਹੋਇਆ ਬਈ ਉਹਦਾ ਨਾਮ ਆਉਂਦਾ ਵਿੱਚ ਬੱਚੇ ਦੇ। ਆਪਾਂ ਜਦੇ ਉਹ ਜਸਪ੍ਰੀਤ ਨੂੰ ਫੋਨ ਲਾ ਕੇ ਪੁੱਛਦੇ ਵੀ ਤੂੰ ਕਿੱਥੇ ਆ।
ਜੀ।
ਹਾਂ।
ਤੇ ਅ, ਮੈਂ ਇੱਕ ਉਹਨਾਂ ਦੀ ਸੁਣਿਆ, ਉਹਨਾਂ ਦੇ ਭਵਕੀਰਤ ਦੇ ਦਾਦਾ ਤੇ ਉਹਦੇ ਪਿਤਾ ਦੀ, ਕਹਿੰਦੇ ਉਹ ਕਹਿੰਦੇ ਵੀ ਸਾਨੂੰ ਤਾਂ ਪਤਾ ਨਹੀਂ ਸੀ, ਕਹਿੰਦੇ ਸਾਨੂੰ ਤਾਂ ਜਿਹੜਾ ਐਨਕਾਊਂਟਰ ਹੋਇਆ ਬਾਅਦ ਵਿੱਚ ਪਤਾ ਲੱਗਿਆ ਜੀ।
ਨਹੀਂ ਜੀ ਨਹੀਂ, ਭਵਕੀਰਤ ਤਾਂ ਡ- ਅਹ ਰਣਵੀਰ ਤਾਂ ਉੱਥੇ ਪਹੁੰਚਿਆ ਜੀ ਮਾਰਨ ਤੋਂ ਪਹਿਲਾਂ, ਮੰਡੌਰ ਪਿੰਡ ਉੱਧਰ ਗਏ ਨੇ ਜੀ ਇਹ ਤਾਂ।
ਇਹ ਰਣਵੀਰ ਕੌਣ ਹੈ ਜੀ?
ਉਹਦਾ ਦਾ ਮੁ- ਆਹ ਭਵਕੀਰਤ ਦਾ ਡੈਡੀ।
ਅੱਛਾ ਅੱਛਾ ਜੀ।
ਹੂੰ।
ਤੇ ਸਾਨੂੰ ਵੀ ਇੱਕ ਜਿਹੜਾ ਕੋਈ ਗੱਲ ਨਹੀਂ ਦੱਸੀ। ਜਿਹੜਾ ਇੱਕ ਰਿਕਾਰਡਿੰਗ ਤੁਸੀਂ ਭੇਜੀ ਆ, ਜਿਹੜੀ ਇਹ ਜਿਹੜੇ ਉਹ, ਅ, ਦੱਸ ਰਿਹਾ ਉਹਦੇ ਵਿੱਚ ਕਿ ਮੈਨੂੰ ਬਾਰਾਂ ਸਾਢੇ ਬਾਰਾਂ ਵਜੇ ਪਤਾ ਲੱਗ ਗਿਆ ਸੀ, ਇਹ ਇਹ ਗੱਲ ਕਦੋਂ ਦੀ ਹੈ ਜੀ?
ਹੂੰ।
ਕਿਹ ਤਰੀਕ ਦੀ ਗੱਲ ਹੈ ਇਹ?
ਇਹ ਇੱਕੀ ਮਾਰਚ ਦੀ ਹੈ ਜੀ। ਉਹਨੇ ਸਾਨੂੰ ਇੱਕੀ ਮਾਰਚ ਨੂੰ ਫੋਨ ਕੀਤਾ ਸੀ। ਮੈਂ ਕਿਹਾ ਵੀ ਜੇ ਤੈਨੂੰ ਪਤਾ ਲੱਗ ਗਿਆ ਸੀ ਵੀ ਤੂੰ ਹੀ ਮੈਨੂੰ ਦੱਸ ਦਿੰਦਾ, ਆਪਾਂ ਉਹਨੂੰ ਬਚਾ ਲੈਂਦੇ, ਕੋਈ ਹੱਲ ਹੋ ਜਾਂਦਾ। ਕਹਿੰਦਾ ਮੈਨੂੰ ਸਾਢੇ ਬਾਰਾਂ ਵਜੇ ਇੱਕ ਵਜੇ ਫੋਨ ਤਾਂ ਆ ਗਿਆ ਸੀ ਮਲੌਦੋਂ ਬਈ ਆ ਤੇਰਾ ਮੁੰਡੇ ਦਾ ਨਾਮ ਆਉਂਦਾ ਵੀ ਬਿੱਟੂ ਦੋਜੀ ਆ ਹੋਰ।
ਜੀ।
ਮੈਂ ਕਿਹਾ ਤਾਂ ਮੈਨੂੰ ਕਾਹਤੋਂ ਨੀ ਦੱਸਿਆ, ਮੈਂ ਛੋਟਾ ਬੱਚਾ ਹੀ ਲੱਭਦਾ ਫਿਰਦਾ ਸੀਗਾ ਜੀ।
ਜਦੋਂ ਅ, ਜਦੋਂ ਤੁਸੀਂ ਉਹਨਾਂ ਦੇ ਨਾਲ ਸੀ, ਫਿਰ ਤੁਹਾਨੂੰ ਉਹਨਾਂ ਨੇ ਕਿਉਂ ਨਹੀਂ ਦੱਸਿਆ ਜੀ?
ਇਹ ਹੁਣ ਉਹਨਾਂ ਨੂੰ ਪਤਾ ਜੀ ਵੀ ਕਾਹਤੋਂ ਨਹੀਂ ਦੱਸਿਆ ਆਪਾਂ ਨੂੰ।
ਜਾਣੀ ਕਿ ਜਿਹੜੀ ਸਾਰੀ ਚੀਜ਼ ਹੈ ਇਹ ਸ਼ੱਕ ਦੇ ਘੇਰੇ ਦੇ ਵਿੱਚ ਲੱਗਦੀ ਹੈ ਨਾ ਜੀ, ਇਹ ਜਿਹੜਾ ਬੱਚੇ ਦਾ ਕਿਡਨੈਪ ਹੋਣਾ, ਜਿਵੇਂ ਤੁਹਾਡੇ ਬੱਚੇ ਨੂੰ ਕੈਨੇਡਾ, ਦੇਖੋ ਕੋਈ ਇਹ ਤਾਂ ਹੈ ਨਹੀਂ ਵੀ ਆਪਾਂ ਕੋਈ ਖੇਤੋਂ ਚੱਲ ਕੇ ਆਏ ਹਾਂ, ਕੈਨੇਡਾ ਤੋਂ ਚੱਲਿਆ, ਕਿਹਨੇ ਉਹ ਕਰਿਆ ਵ- ਹੈ ਤਾਂ ਇਹ ਸ਼ੱਕ ਦੀ ਸੀਬੀਆਈ ਦੀ ਜਿਹੜੀ ਜਾਂਚ ਹੈ।
ਹੂੰ।
ਹੁਣ ਤੁਸੀਂ ਸੀਬੀਆਈ ਜਾਂਚ ਦੀ ਮੰਗ ਕਰ ਰਹੇ ਹੋ ਇਹਦੇ ਵਿੱਚ ਜੀ?
ਹਾਂਜੀ, ਸੀਬੀਆਈ ਦੀ ਜਾਂਚ ਅਸੀਂ ਮੰਗ ਕਰ ਰਹੇ ਹਾਂ ਵੀ ਵੀ ਕਿਹਨੇ ਸੱਦਿਆ, ਕੀ ਹੋਇਆ। ਉੱਥੇ ਵੀ ਨਹੀਂ ਸੀ ਉਹਨੂੰ ਪੈਸੇ ਦੀ ਲੋੜ, ਉੱਥੇ ਵੀ ਕੁੜੀ ਇਕੱਲੀ ਹੋਈ ਸੀਗੀ ਜੀ, ਜਿਹੜੀ ਮੇਰੀ ਨੂੰਹ ਸੀ ਉਹ ਵੀ ਇਕੱਲੀ ਸੀ, ਇੱਧਰ ਵੀ ਇਹ ਇਕੱਲਾ ਹੀ ਸੀਗਾ ਜੀ।
ਜੀ। ਜੀ।
ਹਾਂਜੀ।
ਤੇ ਇਹ ਫਿਰ ਤਾਂ ਜਿਹੜਾ ਉਹਨਾਂ ਨੇ ਇੱਕ ਇਕੱਠ ਕੀਤਾ ਗੁਰਦੁਆਰਾ ਸਾਹਿਬ ਦੇ ਵਿੱਚ, ਉਹ ਕਾਹਦੇ ਵਾਸਤੇ ਕੀਤਾ ਜੀ? ਉਹ ਹੁਣ ਰਿਕਾਰਡਿੰਗ ਜਿਹੜੀ ਵਾਇਰਲ ਕਰ ਰਹੀ ਹੈ, ਜਦੋਂ ਹੁਣ ਸਾਰਾ ਕੁਝ ਹੋ ਗਿਆ, ਹੁਣ ਉਹਨਾਂ ਦਾ ਰਿਕਾਰਡਿੰਗ ਵਾਇਰਲ ਕਰਦਾ ਕੀ ਮ- ਮਤਲਬ ਕੀ ਰਹਿ ਗਿਆ ਜੀ?
ਹੂੰ। ਉਹਨਾਂ ਨੂੰ ਆਇਆ ਵੀ ਵੀ ਸੀਬੀਆਈ ਦੀ ਜਾਂਚ ਨਾ ਹੋਵੇ, ਇੱਧਰੋਂ ਧਿਆਨ ਭੜਕਾ ਰਹੇ ਨੇ। ਬਾਕੀ ਸਾਨੂੰ ਉੱਥੇ ਇਕੱਠ 'ਚ ਸੱਦ ਰਹੇ ਸੀਗੇ ਜੀ ਉਹ।
ਜਾਣੀ ਕਿ ਮੈਨੂੰ ਲੱਗਦਾ ਕਿ ਤੁਹਾਡੇ ਉੱਤੇ ਕੋਈ ਦਬਾਅ ਤਾਂ ਨਹੀਂ ਪਾਉਣਾ ਚਾਹੁੰਦੇ, ਰਾਜੀਨਾਮਾ ਵੀ ਕਰਾਉਣਾ ਚਾਹੁੰਦੇ ਹੁਣ?
ਹਾਂ ਹਾਂਜੀ ਹਾਂਜੀ, ਉਹ ਦਬਾਅ ਪਾਉਣਾ ਚਾਹੁੰਦੇ ਨੇ ਉਹ ਇਸ ਕਰਕੇ ਵੀ ਅਸੀਂ ਇੱਥੇ ਨੇਮ ਚੱਕ ਦਾਂਗੇ ਵੀ ਸਾਨੂੰ ਤਾਂ ਉਹ ਦੇਖ ਲਓ ਵੀ ਇਕੱਠ 'ਚ ਕਹਿ ਰਿਹਾ ਵੀ ਛੇ ਵਜੇ ਪਤਾ ਲੱਗਿਆ ਮਰਨ ਤੋਂ ਬਾਅਦ, ਜਦੋਂ ਰਣਵੀਰ ਉੱਥੇ ਪਹੁੰਚਿਆ ਜੀ, ਉਹ ਤਾਂ ਕਹਿੰਦਾ ਮੈਂ ਘਰੇ ਆ ਰਣਵੀਰ, ਦੇਖ ਲਓ ਕਹਿ ਰਿਹਾ ਗੁਰਦੁਆਰੇ, ਉਹ ਉੱਥੇ ਪਹੁੰਚਿਆ ਜਿੱਥੇ ਐਨਕਾਊਂਟਰ ਹੋਇਆ ਦੇਖ ਲਓ ਜੀ।
ਹਾਂਜੀ।
ਬਾਕੀ ਉਹਦਾ ਦਾਦਾ ਕਹਿੰਦਾ ਵੀ ਮੈਨੂੰ ਵੀ ਛੇ ਵਜੇ ਪਤਾ ਲੱਗਿਆ ਕਾਊਂਟਰ। ਹੁਣ ਤੁਸੀਂ ਰਿਕਾਰਡਿੰਗ ਸੁਣ ਲਈ ਵੀ ਉਹਨੂੰ ਸਾਢੇ ਬਾਰਾਂ ਇੱਕ ਵਜੇ ਪਤਾ ਲੱਗ ਗਿਆ, ਦੇਖ ਲਓ ਬਈ ਝੂਠ ਹੁਣ ਗੁਰਦੁਆਰੇ ਝੂਠ ਬੋਲੀ ਜਾਂਦੇ ਨੇ ਫਿਰ।
ਆ ਗੱਲ ਤਾਂ ਬਹੁਤ ਜਿਹੜਾ ਹੈਗਾ ਮਾੜੀ ਹੋਈ ਆ ਵੀ ਠੀਕ ਆ ਕਿ ਚਲੋ ਬੱਚੇ ਨੇ, ਚਲੋ ਜੇ ਹੋ ਸਕਦਾ, ਚਲੋ ਮੰਨ ਲਓ ਜੇ ਤੁਹਾਨੂੰ ਉਹਨੂੰ ਪਤਾ ਹੀ ਨਹੀਂ ਬੱਚੇ ਦਾ ਕਿ ਕੈਨੇਡਾ ਤੋਂ ਆਇਆ ਜਾਂ ਨਾ ਆਇਆ, ਚਲੋ ਜੇ ਮੰਨ ਲਓ ਮੰਨ ਲੈਂਦੇ ਇੱਕ ਆਪਾਂ ਮਿੰਟ ਕਿ ਤੁਹਾਡੇ ਬੱਚੇ ਨੇ ਸਾਰਾ ਕੁਝ ਕੀਤਾ, ਤੇ ਉਹੀ ਗੱਲ ਹੈ ਜਿਹੜਾ ਕਿ ਤੁਹਾਨੂੰ ਇਹ ਦੱਸਣ ਦਾ ਉਹਨਾਂ ਦਾ ਫਰਜ਼ ਬਣਦਾ ਸੀ ਕਿ ਭਾਈ ਤੁਹਾਡਾ ਬੱਚਾ ਹੈਗਾ ਇਹਦੇ ਵਿੱਚ ਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹਨਾਂ ਦਾ ਫਰਜ਼ ਬਣਦਾ ਸੀ ਵੀ ਦੱਸਦੇ ਵੀ ਤੁਹਾਡੇ ਮੁੰਡੇ ਦਾ ਨਾਂ ਆਉਂਦਾ, ਆਪਾਂ ਉਹਨੂੰ ਪੁੱਛ ਵੀ ਲੈਂਦੇ ਵੀ ਤੈਂ ਇਸ ਕੰਮ ਕਾਹਤੋਂ ਕੀਤਾ, ਕੀ ਲੋੜ ਪੈ ਗਈ ਸੀ, ਕੋਈ ਗੱਲ। ਬਾਕੀ ਪੁਲਿਸ ਨੇ ਕਾਊਂਟਰ ਨਹੀਂ ਸੀ ਕਰਨਾ, ਉਹ ਇਹੀ ਜਿਹੀ ਉਹਨੂੰ ਸਜ਼ਾ ਮਿਲਦੀ ਜੀ, ਜਿਹੀ ਜਿਹੀ ਕੋਰਟ ਦਿੰਦਾ, ਜਿਹੋ ਜਿਹਾ ਉਹਨੇ ਕੰਮ ਕੀਤਾ ਸੀ, ਨਾਲੇ ਆਪਾਂ ਨੂੰ ਪਤਾ ਲੱਗਦਾ ਇਹ ਚੀਜ਼।
ਬਿਲਕੁਲ ਬਿਲਕੁਲ। ਭਵ ਭਵਕੀਰਤ ਆ ਜਿਹੜਾ ਬੱਚਾ, ਇਹ ਜਿਹੜਾ ਬਾਰਾਂ ਤਰੀਕ ਨੂੰ ਕਿੰਨੇ ਵਜੇ ਇਹਨਾਂ ਨੇ ਜਿਹੜਾ ਕਿਡਨੈਪ ਕੀਤਾ, ਕਿੱਥੋਂ ਕੀਤਾ, ਘਰੋਂ ਕੀਤਾ ਜਾਂ ਬਾਹਰੋਂ ਕਿਤੇ ਸਕੂਲ ਜਾਂਦਾ ਸੀ ਜੀ?
ਇਹ ਘਰੋਂ ਸਵਾ ਕੁ ਛੇ ਵਜੇ ਕਹਿੰਦੇ ਨੇ ਕਿ ਕੀਤਾ ਜੀ, ਸਾਨੂੰ ਇੱਧਰ ਸਾਢੇ ਕੁ ਛੇ ਵਜੇ ਪੌਣੇ ਕੁ ਸੱਤ ਦੇ ਲਗਭਗ ਪਤਾ ਲੱਗ ਗਿਆ ਵੀ ਉਹਨਾਂ ਦਾ ਬੱਚਾ ਚੁੱਕਿਆ ਗਿਆ।
ਇਹ ਬਾਰਾਂ ਤਰੀਕ ਦੀ ਬਾਰਾਂ ਤਰੀਕ ਦੀ ਅ, ਦੀ ਸੁਬਾਹ ਕਿ ਸ਼ਾਮ ਨੂੰ ਜੀ ਛੇ ਵਜੇ ਦਾ?
ਅਸੀਂ ਵੀ ਉਹਨਾਂ ਦੇ ਘਰੇ। ਹਾਂਜੀ, ਬਾਰਾਂ ਤਰੀਕ। ਹਾਂਜੀ, ਸ਼ਾਮ ਨੂੰ ਜੀ, ਸ਼ਾਮ ਨੂੰ ਜੀ।
ਅੱਛਾ ਜੀ, ਬਾਰਾਂ ਤਰੀਕ ਨੂੰ ਸ਼ਾਮ ਨੂੰ।
ਹਾਂਜੀ, ਫੇਰ ਅਸੀਂ ਵੀ ਉਹਨਾਂ ਦੇ ਘਰੇ ਬਾਗੇ ਜੀ, ਮੈਂ ਤੇ ਮੇਰੇ ਘਰ ਵਾਲੀ ਹੋਰ ਵੀ ਬਾਗੇ ਬਈ ਉਹਨਾਂ ਦਾ ਬੱਚਾ ਚੁੱਕਿਆ। ਆਪਣੇ ਨਾਲ ਸਹਿਚਾਰ ਵਧੀਆ ਸੀ, ਐਵੇਂ ਆਪਾਂ ਕਹੀ ਜਾਈਏ ਜੀ।
ਜੀ
ਹਾਂਜੀ, ਅਸੀਂ ਲੱਭਦੇ ਉਦਣ ਵੀ ਫਿਰੀ ਗਏ, ਦੂਏ ਦਿਨ ਵੀ ਅਸੀਂ ਲੱਭਦੇ ਫਿਰੀ ਗਏ ਨਾਲ ਜੀ।
ਜੀ।
ਹੂੰ।
ਤੇ ਜਿਹੜਾ ਮੰਨ ਲਓ ਅ, ਤੇਰਾਂ ਤ- ਤਰੀਕ ਨੂੰ ਜਿਹੜਾ ਮਾਰਚ ਨੂੰ ਕਿੰਨੇ ਵਜੇ ਐਨਕਾਊਂਟਰ ਕਰਦੀ ਹੈ ਜਿਹੜੀ ਇਹ ਪੁ- ਪੁਲਿਸ?
ਇਹ ਮੈਂ ਜੀ ਉਹਨੂੰ ਘੁੰਮਦਾ ਫਿਰਦਾ ਉਹ ਬੱਚੇ ਨੂੰ ਹੀ ਲੱਭਦਾ, ਮੈਂ ਸਾਢੇ ਤਿੰਨ ਵਜੇ ਉਹਨਾਂ ਦੇ ਘਰੇ ਘਰੋਂ ਆਇਆ, ਉਹਨਾਂ ਦੇ ਘਰੋਂ ਭਾਵ ਕੀਰਤ ਕਿਉਂ।
ਅ, ਆਪਣਾ ਆਪਣਾ ਤੇਰਾਂ ਤਰੀਕ ਨੂੰ ਜੀ।
ਹਾਂ, ਤੇਰਾਂ ਤਰੀਕ ਨੂੰ ਸਾਢੇ ਤਿੰਨ ਵਜੇ ਮੈਨੂੰ ਰਾਹ ਚ ਆਉਂਦਿਆਂ ਨੇ ਪੁਲਿਸ ਵਾਲਿਆਂ ਨੇ ਚੱਕ ਲਿਆ ਜੀ।
ਅੱਛਾ ਜੀ।
ਹਾਂਜੀ, ਫੇਰ ਉਹ ਤੋਂ ਅੱਧੇ ਘੰਟੇ ਬਾਅਦ ਮੇਰੇ ਘਰ ਵਾਲੀ ਨੂੰ ਲੈ ਗਏ ਜੀ, ਨਾਲੇ ਮੈਨੂੰ ਲੈ ਗਏ। ਉਹ ਕਹਿੰਦੇ ਵੀ ਤੁਹਾਡਾ ਬੱਚਾ ਕੈਨੇਡਾ ਚੋਂ ਆਇਆ ਹੋਇਆ। ਮੈਂ ਕਿਹਾ ਨਹੀਂ, ਉਹ ਤਾਂ ਕੈਨੇਡਾ 'ਚ ਆ ਜੀ।
ਜੀ।
ਹਾਂ, ਉਹਨਾਂ ਨੇ ਆਹੀ ਪੁੱਛੀ ਗਏ ਵੀ ਕੈਨੇਡਾ ਚੋਂ ਆਇਆ, ਕਿਹਾ ਨਹੀਂ। ਫਿਰ ਉਹ ਸਾਨੂੰ ਰਾਤ ਨੂੰ ਬਾਰਾਂ ਵਜੇ ਛੱਡ ਕੇ ਗਏ ਨੇ ਜੀ ਘਰੇ।
ਅੱਛਾ ਜੀ।
ਸਾਨੂੰ ਉਹਨਾਂ ਨੇ ਕੋਈ ਨਹੀਂ ਦੱਸਿਆ, ਮੇਰਾ ਮੋਬਾਇਲ ਰੱਖ ਲਿਆ, ਮੇਰਾ ਬਟੂਆ ਰੱਖ ਲਿਆ ਸੀ ਉੱਥੇ ਉਹਨਾਂ ਨੇ ਥਾਣੇ 'ਚ ਪੈਲ।
ਅੱਛਾ ਜੀ।
ਹਾਂ, ਫੇਰ ਮੈਂ ਆ ਕੇ ਘਰ ਵਾਲੀ ਦੇ ਮੋਬਾਇਲ ਤੇ ਦੇਖਣ ਲੱਗ ਗਿਆ, ਜਦ ਮੈਂ ਸਿੱਧੂ ਦੀ ਉਹ ਸੁਣੀ ਕਾਨਫਰੰਸ 'ਚ, ਉਹ 'ਚ ਦੇਖਣ ਲੱਗ ਗਿਆ। ਜਦ ਦੇਖਿਆ ਉਹ ਕਹਿੰਦੇ ਵੀ ਜਸਪ੍ਰੀਤ ਤੇ ਲਖਵ ਲਖਵਿੰਦਰ, ਜਸਪ੍ਰੀਤ ਦਾ ਕਾਊਂਟਰ ਹੋ ਗਿਆ, ਸਨ ਆਫ ਲਖਵਿੰਦਰ ਸਿੰਘ। ਜਦ ਮੈਨੂੰ ਤਾਂ ਪਤਾ ਲੱਗਿਆ, ਫਿਰ ਮੈਂ ਰਿਸ਼ਤੇਦਾਰਾਂ ਨੂੰ ਫੋਨ ਕੀਤੇ, ਆਂਢੀਆਂ ਗੁਆਂਢੀਆਂ ਨੂੰ, ਵੀ ਆਪਾਂ ਨੂੰ ਨਹੀਂ ਪਤਾ ਸੀ, ਆਪਣਾ ਤਾਂ ਬੱਚਾ ਇੱਧਰ ਆਇਆ ਹੋਇਆ ਸੀ।
ਤੇ ਦੂਸਰੇ ਮੁੰਡੇ ਜਿਹੜੇ ਦੋ ਹੋਰ ਦੱਸੇ ਜਾ ਰਹੇ, ਉਹ ਕੌਣ ਨੇ ਸੀ- ਉਹ ਕੌਣ ਸੀ ਜੀ ਉਹ ਮੁੰਡੇ?
ਉਹ
ਉਹ ਇੱਕ ਤਾਂ ਮੇਰੇ ਸਾਲੇ ਦਾ ਹੀ ਮੁੰਡਾ ਸੀ।
ਅੱਛਾ ਜੀ।
ਹਾਂ, ਇੱਕ ਉਹਨਾਂ ਦਾ ਕੰਮ ਕੁੰਮ ਕਰਾਉਣ ਵਾਲਾ ਸੀ ਬੰਦਾ ਨਾਲ ਜੀ।
ਉਹ ਕਿਹੜੇ ਪਿੰਡੋਂ ਆ ਜੀ?
ਉਹ ਬਾਠਾਂ ਮੈਂ ਵਿਆਹਿਆ ਹਾਂ, ਬਾਠਾਂ ਤੋਂ ਸੀਗਾ ਜੀ।
ਅੱਛਾ ਅੱਛਾ ਜੀ। ਤੇ ਉਹ ਤੁਹਾਨੂੰ ਕੋਈ ਮੁਲਾਕਾਤ ਹੋਈ ਤੁਹਾਨੂੰ ਉਹਨਾਂ ਮੁੰਡਿਆਂ ਬਾਰੇ? ਮੰਨ ਲਓ ਜਾਂ ਤਾਂ ਉਹ ਮੁੰਡੇ ਸੱਚ ਦੱਸ ਸਕਦੇ ਆ ਜਾਂ ਪੁਲਿਸ ਦੱਸ ਸਕਦੇ ਆ ਜਾਂ ਇਹ ਪਰਿਵਾਰ ਦੱਸ ਸਕਦਾ, ਇਹਨਾਂ ਤਿੰਨਾਂ ਦੇ ਵਿੱਚੋਂ।
ਹਾਂਜੀ, ਹਜੇ ਸਮਝ ਲਓ ਨਾ ਤਾਂ ਮੁੰਡਿਆਂ ਨਾਲ ਸਾਡੀ ਗੱਲਬਾਤ ਹੋਈ ਨਹੀਂ, ਜਾਂ ਤਾਂ ਉਹ ਸੱਚ ਦੱਸਣਗੇ ਜੀ, ਜਾਂ ਨਾ ਉਹਨਾਂ ਦੀ ਹਜੇ ਮੁਲਾਕਾਤ ਹੋਣ ਦਿੱਤੀ ਆ ਪਰਿਵਾਰ ਦੀ ਉਹਨਾਂ ਨੇ।
ਅੱਛਾ ਜੀ, ਮੁਲਾਕਾਤ, ਅੱਛਾ, ਮੁਲਾਕਾਤ ਨਹੀਂ ਹੋਣ ਦਿੱਤੀ ਜਦ ਤੱਕ।
ਹਾਂ ਕਹਾਂ ਉਹ ਗਏ ਵੀ ਸੀ ਇੱਕ ਦਿਨ, ਜਦੋਂ ਤੋਂ ਟਾਈਮ ਹੋ ਗਿਆ ਜੀ, ਲੁਧਿਆਣੇ ਨੇ ਦੋਹੇ ਜੇਲ੍ਹ 'ਚ। ਬਾਕੀ ਕਾਨਫਰੰਸ ਰਾਹੀਂ ਉਹਨਾਂ ਦੀ ਹਜੇ ਉਹ ਪੈਂਦੀ ਹੈ ਤਰੀਕਾਂ ਜੀ।
ਇੱਕ ਹੋਰ ਦੱਸੋ ਜੀ, ਜਿਹੜੀ ਉਹ ਦੱਸਿਆ ਜਾ ਰਿਹਾ ਕਿ ਦੂਸਰਾ ਜਿਹੜਾ ਇਸ ਇਹਦੇ ਜਸਪ੍ਰੀਤ ਸਿੰਘ ਦੇ ਮਾਮੇ ਦੇ ਮੁੰਡਾ ਕਿ ਉਹਦਾ ਨਾਂ ਹਰਪ੍ਰੀਤ ਸਿੰਘ ਸੀ ਜੀ,
ਹਾਂਜੀ, ਉਹ ਹਰਪ੍ਰੀਤ ਸਿੰਘ ਆ ਜਸਪ੍ਰੀਤ ਦੇ ਮਾਮੇ ਨੂੰ।
ਉਹਦੇ ਜਿਹੜੀ ਉਹਦੇ ਵੀ ਗੋਲੀ ਕਹਿੰਦੇ ਵੀ ਵੱਜੀ ਆ ਕਿ ਲੱਤ ਦੇ ਵਿੱਚ, ਕੋਈ ਉਹ ਗੋਲੀ ਅਜੇ ਤੱਕ ਕੱਢਤੀ ਇਹਨਾਂ ਨੇ ਪ- ਡਾਕਟਰਾਂ ਨੇ ਕਿ ਕੱਢੀ ਨਹੀਂ ਜੀ?
ਨਹੀਂ ਜੀ, ਕੱਢੇ ਨਹੀਂ ਹਜੇ, ਲੱਤ ਦੇ ਵਿੱਚ ਹੈ ਜੀ।
ਕਾਰਨ ਕੀ ਅਜੇ ਤੱਕ ਗੋਲੀ ਇੰਨਾ ਟਾਈਮ ਕੋਈ ਪਰਿਵਾਰ ਨੇ ਮੰਗ ਨਹੀਂ ਕੀਤੀ ਜੀ ਕਿ ਵੀ ਜਿਹੜੀ ਗੋਲੀ ਤਾਂ ਕੱਢੋ ਘੱਟ ਘੱਟ ਜੀ?
ਹਾਂਜੀ, ਉਹ ਕੀਤੀ ਤਾਂ ਹੈਗੇ ਸੀ, ਉਹ ਕਹਿੰਦੇ ਵੀ ਇੱਥੇ ਕੋਈ ਗੱਲ ਨਹੀਂ, ਹੱਡੀ 'ਚ ਫਸੀ ਹੋਈ ਆ ਜੀ।
ਇਹ ਹੱਡੀ ਤਾਂ ਫਸੀ ਆ, ਦੋ- ਤਕਲੀਫ ਤਾਂ ਹੁੰਦੀ ਹੋਣੀ ਹੈ
ਹਾਂਜੀ ਹਾਂਜੀ, ਹੁਣ ਜਦ ਆਪਾਂ ਨੂੰ ਬੇਲ ਮਿਲੂ ਜਾਂ ਵਕੀਲ ਰਾਹੀਂ ਮਿਲਾਂਗੇ ਜਦ ਪਤਾ ਲੱਗਣਾ ਜੀ ਅਸਲ ਮੈਂ ਤਾਂ।
ਜੀ।
ਜਦ ਹੁਣ ਜੇ ਕੋਈ ਗੱਲ ਹੁੰਦੀ ਹੈ ਸਮਝ ਲਓ ਇੱਕ ਦੋ ਮਿੰਟ ਤਾਂ ਪੁਲਿਸ ਵਾਲੇ ਉੱਤੇ ਕੱਢਦੇ ਨੇ, ਨਾ ਕੋਈ ਸੱਚ ਦੱਸਦਾ ਜੀ।
ਠੀਕ ਹੈ ਜੀ। ਤੇ ਜਾਣੀ ਕਿ ਹੁਣ ਤੁਹਾਨੂੰ ਥੋੜ੍ਹਾ ਜਿਹਾ ਇਹ ਲ- ਹੈਗਾ ਕਿ ਪੁਲਿਸ ਤੋਂ ਕੋਈ ਖਤਰਾ ਜਾਂ ਕੁਛ ਇਹਨਾਂ ਦੇ ਪਰਿਵਾਰ ਤੋਂ ਜਾਂ ਕਿਸੇ ਹੋਰ ਤੋਂ ਤੁਹਾਨੂੰ ਕੋਈ ਲੱਗਦਾ ਗਾ?
ਹੂੰ। ਸਾਨੂੰ ਤਾਂ ਜੀ ਖਤਰਾ ਹੀ ਆ, ਜਿਵੇਂ ਹੁਣ ਸਾਡੇ ਮਗਰ ਕਈ ਵਾਰੀ ਗੱਡੀ ਦਾ ਵੀ ਪਿੱਛਾ ਹੁੰਦਾ, ਹੋਰ ਅਸੀਂ ਹਾਈ ਕੋਰਟ 'ਚ ਵੀ ਜਾਣਾ ਹੁੰਦਾ, ਸਾਨੂੰ ਤਾਂ ਖਤਰਾ ਹੀ ਖਤਰਾ ਜੀ।
ਜੀ। ਤੇ ਤੁਸੀਂ ਇਸ ਦੀ ਆਪਣੀ ਮੰਗ ਕਰਨਾ, ਸੀਬੀਆਈ ਦੀ ਮੰਗ ਕਰਨਾ ਚਾਹੁੰਦੇ ਹੋ ਹਾਈ ਕੋਰਟ ਦੇ ਵਿੱਚ ਤੁਹਾਡਾ?
ਹਾਂਜੀ ਸੀ ਹਾਂਜੀ ਹਾਂਜੀ, ਸੀਬੀਆਈ ਦੀ ਮੰਗ ਕਰਨਾ ਚਾਹੁੰਦਾ, ਆਪਣੀਆਂ ਲੋਕੇਸ਼ਨਾਂ ਵੀ ਟਰੇਸ ਹੁੰਦੀਆਂ ਨੇ, ਹੋਰ ਵੀ ਹੁੰਦਾ ਵੀ ਕਿੱਧਰ ਜਾਂਦੇ ਨੇ, ਹੋਰ ਸਾਨੂੰ ਤਾਂ ਖਤਰਾ ਹੀ ਖਤਰਾ ਜੀ।
ਹਾਂਜੀ। ਇੱਕ ਤੁਹਾਡੇ ਘਰੇ ਜਿਹੜਾ ਕੋਈ ਕੈਮਰੇ ਲੱਗੇ ਸੀ ਜੀ, ਸੀਸੀਟੀਵੀ ਕੈਮਰੇ?
ਹਾਂ ਹਾਂਜੀ ਹਾਂ, ਜਿੱਦਣ ਮੈਨੂੰ ਲੈ ਕੇ ਗਏ ਨੇ ਪੌਣੇ ਚਾਰ ਕੁ ਵਜੇ, ਉਹ ਤੋਂ ਬਾਅਦ ਸਵਾ ਚਾਰ ਮੇਰੇ ਘਰ ਵਾਲੀ ਨੂੰ ਲੈ ਕੇ, ਨਾਲੇ ਕੈਮਰੇ ਡੀ ਵੀ ਆਰ ਟੀ ਲਾ ਕੇ ਲੈ ਗਏ ਸੀਗੇ ਜੀ।
ਅੱਛਾ, ਉਹ ਪੁਲਿਸ ਕਿੱਥੇ ਪਿਆ? ਪੁਲਿਸ ਥਾਣੇ 'ਚ ਪਿਆ ਜੀ?
ਉਹ ਪੁਲਿਸ, ਹਾਂਜੀ, ਉਹ ਪੁਲਿਸ ਕੋਲ ਹੀ ਹੈ, ਇਹ ਨਹੀਂ ਪਤਾ ਵੀ ਮਲੌਦ ਨੇ ਜਾਂ ਪੈੜ ਨੇ ਜੀ।
ਅੱਛਾ ਜੀ,
ਹੂੰ।
ਠੀਕ ਹੈ ਜੀ। ਚਲੋ ਬਹੁਤ ਜਿਹੜਾ ਮਾੜਾ ਹੋਇਆ, ਠੀਕ ਆ ਕਿ ਜੇ ਕੋਈ ਉਹਨਾਂ ਨੇ ਕੋਈ ਕ੍ਰਾਈਮ ਕੀਤਾ ਸੀ, ਉਹਨਾਂ ਨੂੰ ਬਣਦੀ ਚਲ ਜਿਹੜੀ ਕੋਰਟ ਤੋਂ ਸਜ਼ਾ ਦਿੰਦੀ, ਚਲੋ ਉਹ ਤੁਹਾਨੂੰ ਵੀ ਮਨਜ਼ੂਰ ਸੀ
ਹਾਂਜੀ, ਉਹ ਉਹੀ ਤਾਂ ਸਜ਼ਾ ਦਿੰਦੀ ਵੀ ਹੁਣ ਸਾਡਾ ਇਕੱਲਾ ਹੀ ਮੁੰਡਾ ਸੀ ਕਮਾਊ ਪੁੱਤ, ਅਸੀਂ ਵੀ ਪੁੱਛ ਲੈਂਦੇ ਵੀ ਕਾਹਤੋਂ ਕੀਤਾ, ਕੀ ਗੱਲ ਕੀਤੀ ਆ, ਵੀ ਜੇ ਕੋਈ ਪੈਸੇ ਦੀ ਲੋੜ ਸੀ ਉਹ ਤਾਂ ਸਾਤੋਂ ਹੀ ਲੈ ਲੈਂਦਾ ਜੀ।
ਜੀ। ਜੀ
ਜਾਂ ਕਿਹਨੇ ਕਰਵਾਇਆ, ਆਪਾਂ ਤਾਂ ਜਾਂਚ ਚਾਹੀਦੀ ਹੈ ਸੀਬੀਆਈ ਦੀ ਜੀ ਅਸਲ ਮੈਂ ਬਈ ਜਿਹੜੇ ਦੋਸ਼ੀ ਹੋਣਗੇ ਫੜੇ ਜਾਣਗੇ ਜੀ।
ਜੀ ਬਿਲਕੁਲ ਠੀਕ ਹੈ। ਲਖਵਿੰਦਰ ਲਖਵਿੰਦਰ ਸਿੰਘ, ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
ਹਾਂ, ਸਤਿ ਸ਼੍ਰੀ ਠੀਕ, ਸਤਿ ਸ਼੍ਰੀ ਅਕਾਲ ਜੀ।
ਠੀਕ, ਸਤਿ ਸ਼੍ਰੀ ਅਕਾਲ।
ਠੀਕ।
ਇਹ ਸਨ ਲਖਵਿੰਦਰ ਸਿੰਘ ਜੋ ਕਿ ਜਸਪ੍ਰੀਤ ਸਿੰਘ ਦੇ ਪਿਤਾ ਸਾਡੇ ਨਾਲ ਫੋਨ ਲਾਈਨ ਤੇ ਸੀ, ਉਹਨਾਂ ਨੇ ਤੁਹਾਡੇ ਜਿਹੜੀ ਇਕੱਲੀ ਇਕੱਲੀ ਗੱਲ ਸੁਣੀ ਆ ਕਿ ਕਿਵੇਂ ਸਾਰਾ ਕੁਝ ਵਾਕਿਆ ਜਿਹੜਾ ਇਹ ਹੋਇਆਗਾ, ਤੇ ਉਹਨਾਂ ਨੇ ਇੱਕ ਰਿਕਾਰਡਿੰਗ ਵੀ ਭੇਜੀ ਆ। ਉਹ ਰਿਕਾਰਡਿੰਗ ਆ ਜਿਹੜੀ ਕਿ ਭਵਕੀਰਤ ਦੇ ਦਾਦੇ ਦੀ ਦੱਸੀ ਜਾ ਰਹੀ ਆ। ਉਹਦੇ ਵਿੱਚ ਗੱਲ ਇਹ ਬਾਤ ਹੁੰਦੀ ਆ ਕਿ ਤੁਸੀਂ ਰਿਕਾਰਡਿੰਗ ਸੁਣ ਕੇ ਵੀ ਹਟਿਓ ਕਿ ਉਹ ਰਿਕਾਰਡਿੰਗ ਜਿਹੜੀ ਕਿ ਸਾਨੂੰ ਲਖਵਿੰਦਰ ਸਿੰਘ ਨੇ ਭੇਜੀ ਆ ਕਿ ਇਹ ਦੇਖੋ ਕਿ ਉਹਨਾਂ ਨੂੰ ਬਾਰਾਂ ਵਜੇ ਜਿਹੜਾ ਪਤਾ ਲੱਗ ਗਿਆ ਸੀ ਕਿ ਜਸਪ੍ਰੀਤ ਸਿੰਘ ਆ ਦਾ ਕਿ ਕੈਨੇਡਾ ਤੋਂ ਆਇਆ ਕਿ ਤੁਹਾਡਾ ਮੁੰਡਾ ਵਿੱਚ ਆ। ਪਰ ਇੱਥੇ ਇਹ ਗੱਲ ਆ, ਹੁਣ ਉਹੀ ਗੱਲ ਆ ਕਿ ਬੜਾ ਜਿਹੜਾ ਬੇਸ਼ੱਕ ਬਹੁਤ ਮਾੜਾ ਹੋਇਆ, ਨੌਜਵਾਨ ਮੁੰਡਾ ਚਲਿਆ ਗਿਆ ਕਿਸੇ ਦਾ। ਜੇਕਰ ਦੱਸ ਦਿੰਦੇ, ਪਰਿਵਾਰ ਦੱਸ ਦਿੰਦਾ, ਜਾਂ ਉਹਨਾਂ ਤੇ ਪੁਲਿਸ ਦਾ ਦਬਾਅ ਸੀ ਜਾਂ ਪੁਲਿਸ ਨੇ ਨਹੀਂ ਦੱਸਣ ਦਿੱਤਾ, ਜਾਂ ਫਿਰ ਉਹ ਖੁੱਲ੍ਹ ਕੇ ਹੁਣ ਕਿਉਂ ਨਹੀਂ ਦੱਸ ਰਹੇ, ਇਹ ਵੀ ਵੱਡਾ ਜਿਹੜਾ ਸੰਕੇ ਨੇ ਜਿਹੜੇ ਕਿ ਇਹ ਵੀ ਘੇਰੇ ਦੇ ਅੰਦਰ ਆਉਂਦੇ ਆ ਕਿ ਕੀ ਕਾਰਨ ਆ, ਕਿਉਂ ਨਹੀਂ ਦੱਸਿਆ। ਜੇ ਦੱਸਿਆ ਹੁੰਦਾ, ਲਖਵਿੰਦਰ ਸਿੰਘ ਕਹਿੰਦਾ ਕਿ ਅਸੀਂ ਆਪਣੇ ਬੱਚੇ ਨੂੰ ਬਚਾਉਂਦੇ ਤੇ ਉਹਨੂੰ ਬਚਾਉਂਦੇ, ਠੀਕ ਹੈ ਕਿ ਸਾਨੂੰ ਜੋ ਕੋਰਟ ਸਜ਼ਾ ਦਿੰਦੀ ਹੈ ਸਾਡੇ ਬੱਚੇ ਨੂੰ ਸਾਨੂੰ ਮਨਜ਼ੂਰ ਸੀ, ਪਰ ਕਿਸੇ ਦਾ ਨੌਜਵਾਨ ਬੱਚਾ ਚੁੱਕ ਕੇ ਜਿਹੜਾ ਕਿ ਇਸ ਤਰ੍ਹਾਂ ਮਾਰ ਦੇਣਾ। ਤੇ ਜੇ ਇਹ ਗੱਲ ਦੇਖੋ, ਤਿੰਨ ਮੁੰਡੇ ਸੀ ਨਾਲ, ਦੋ ਮੁੰਡੇ ਹੋਰ ਸੀ ਉਹਨਾਂ ਦੇ, ਇੱਕ ਮਾਮੇ ਦਾ ਲੜਕਾ ਦੱਸਿਆ ਜਾ ਰਿਹਾ ਤੇ ਇੱਕ ਉਹ ਤੋਂ ਪਿੰਡੋਂ ਹੋਰ ਮੁੰਡਾ ਵੀ, ਜਾਣੀ ਕਿ ਇਕੱਲਾ ਜਸਪ੍ਰੀਤ ਸਿੰਘ ਕਿਉਂ ਚੁਣਿਆ ਉਹਨਾਂ ਨੇ? ਇਹ ਇੱਕ ਵੱਡਾ ਸਵਾਲ ਆ ਕਿ ਆਖਰ ਜਸਪ੍ਰੀਤ ਸਿੰਘ ਦਾ ਕਿਉਂ ਐਨਕਾਊਂਟਰ ਕੀਤਾ। ਜਾਂ ਤਾਂ ਆਪਾਂ ਮੰਨ ਲੈਂਦੇ ਕਿ ਜੇਕਰ ਪੁਲਿਸ ਨੇ ਕਰਨਾ ਸੀ ਤਾਂ ਭਾਈ ਵੀ ਪੁਲਿਸ ਮੁਕਾਬਲਾ ਹੋਇਆ ਤਾਂ ਤਿੰਨਾਂ ਦਾ ਹੋ ਜਾਂਦਾ। ਇਹਦਾ ਮਤਲਬ ਤਾਂ ਇਹ ਹੈ ਕਿ ਜਸਪ੍ਰੀਤ ਸਿੰਘ ਨੂੰ ਕਿਤੋਂ ਹੋਰ ਚੱਕਿਆ, ਉਹਨਾਂ ਮੁੰਡਿਆਂ ਨੂੰ ਕਿਤੋਂ ਹੋਰ ਚੱਕਿਆ ਗਾ। ਤੇ ਉਹਨਾਂ ਦੇ ਜਿਹੜਾ ਇਹ ਵੀ ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ ਜਿਹੜਾ ਕਿ ਵਕੀਲ ਨਵ ਨਵਕਰਨ ਸਿੰਘ ਦੀ ਮੈਂ ਵੀਡੀਓ ਸੁਣੀ ਆ, ਇੰਟਰਵਿਊ ਸੁਣੀ ਆ ਕਿ ਉਹਨਾਂ ਨੇ ਇੱਕ ਤੌਲੀਆ ਧਰ ਕੇ ਜਿਹੜਾ ਲੱਤ ਉੱਤੇ ਗੋਲੀ ਮਾਰੀ ਗਈ ਆ, ਕਿ ਜਿਹੜੀ ਕਿ ਛੇ ਸੱਤ ਗੋਲੀਆਂ ਜਿਹੜੀਆਂ ਨੇ ਇਹ ਜਸਪ੍ਰੀਤ ਸਿੰਘ ਦੇ ਮਾਰੀਆਂ ਗਈਆਂ, ਜਿਹੜਾ ਕਿ ਬਹੁਤ ਨੇੜਿਓਂ ਗੋਲੀਆਂ ਮਾਰੀਆਂ ਗਈਆਂ। ਇੱਕ ਜਿਹੜਾ ਕਿ ਹੱਸਦਾ ਵਸਦਾ ਪਰਿਵਾਰ ਸੀ ਜਿਹੜਾ ਅੱਜ ਉਜਾੜ ਕੇ ਰੱਖ ਦਿੱਤਾ। ਅੱਜ ਪਰਿਵਾਰ ਤੇ ਕੀ ਬੀਤਦੀ ਆ ਉਹ ਤਾਂ ਉਹਨਾਂ ਨੂੰ ਪਤਾ ਹੁੰਦਾ, ਪਰ ਅੱਜ ਮੈਨੂੰ ਲੱਗਦਾ ਕਿ ਇਨਸਾਨੀਅਤ ਦੇ ਤੌਰ ਤੇ ਉਸ ਬੱਚੇ ਦੇ ਪਰਿਵਾਰ ਵੱਲੋਂ ਜਦੋਂ ਕਿ ਇਹਨਾਂ ਦੀ ਇੰਨੀ ਜਦੋਂ ਗੂੜ੍ਹੀ ਸਾਂਝ ਸੀ, ਉਹਨਾਂ ਨੂੰ ਇਹਨਾਂ ਪਰਿਵਾਰ ਦੇ ਨਾਲ ਖੜਨਾ ਚਾਹੀਦਾ ਸੀ ਤੇ ਭਾਈ ਕਿ ਅਸੀਂ ਤੁਹਾਡੀ ਮਦਦ ਕਰਦੇ ਹਾਂ ਕਿ ਸੀਬੀਆਈ ਜਾਂਚ ਹੋ, ਚਲੋ ਜੋ ਕੁਝ ਹੋ ਗਿਆ, ਅਸੀਂ ਸੀਬੀਆਈ ਜਾਂਚ ਦੀ ਮੰਗ ਕਰਵਾਉਣੀ ਕਿ ਸਾਨੂੰ ਵੀ ਪਤਾ ਲੱਗੇ ਕਿ ਅਸਲ ਸੱਚਾਈ, ਅਸਲ ਕਹਾਣੀ ਵਿੱਚੋਂ ਕੀ ਆ। ਪਰ ਉਹ ਪਰਿਵਾਰ ਇਹ ਲਖਵਿੰਦਰ ਸਿੰਘ ਨੇ ਦੱਸਿਆ ਕਿ ਤੁਰਨ ਦੀ ਬਜਾਏ ਇਹਨਾਂ ਉੱਪਰ ਜਿਹੜਾ ਕਿ ਦਬਾਅ ਪਾਇਆ ਜਾ ਰਿਹਾ ਕਿ ਰਾਜੀਨਾਮਾ ਕਰਵਾਇਆ ਜਾਵੇ। ਇਹ ਬਿਉਂਤਾ ਕੌਣ ਕਰ ਰਿਹਾ, ਇਹ ਆਪਾਂ ਨੂੰ ਸਾਰਾ ਪਤਾ ਕਿ ਪੁਲਿਸ ਆ, ਕਿਉਂਕਿ ਪੁਲਿਸ ਨੂੰ ਪਤਾ ਹੈਗਾ ਕਿ ਅਸੀਂ ਝੂਠਾ ਫੜ ਕੇ ਜਿਹੜਾ ਮੁੰਡਾ ਮਾਰਿਆ ਗਾ, ਫੇਕ ਐਨਕਾਊਂਟਰ ਕੀਤਾ ਗਾ, ਇਹਦੇ ਵਿੱਚ ਅਸੀਂ ਫਸਣਾ ਗਾ, ਇਹਦੇ ਵਿੱਚ ਸਾਨੂੰ ਹੱਥ ਕੜੀਆਂ ਲੱਗਣਗੀਆਂ, ਇਹਦੇ ਵਿੱਚ ਸਾਡੀਆਂ ਨੌਕਰੀਆਂ ਜਾਣਗੀਆਂ, ਇਹਦੇ ਵਿੱਚ ਸਾਡੀ ਕਿਰਕਰੀ ਹੋਣੀ ਆ, ਥੂ ਥੂ ਹੋਣੀ ਆ। ਨੱਬੇ ਬਾਨਵੇਂ ਦਾ ਦਹਾਕਾ ਸਾਰਿਆਂ ਨੂੰ ਯਾਦ ਆ, ਕਿਵੇਂ ਫੜ ਫੜ ਕੇ ਮੁੰਡੇ ਘਰਾਂ ਚੋਂ ਚੁੱਕ ਚੁੱਕ ਕੇ ਮੁੰਡੇ ਇਹਨਾਂ ਨੇ ਕੋਹ ਕੋਹ ਕੇ ਮਾਰੇ ਆ। ਉਹੀ ਖੂਨ ਇਹਨਾਂ ਦੇ ਅੰਦਰ ਆ ਜਿਹੜਾ, ਜੇ ਆਪਾਂ ਕਹਿ ਲਈਏ ਕਿ ਜ਼ਖਰੀ ਖਾਣ ਵਾਲਾ ਖੂਨ ਇਹਨਾਂ ਦੇ ਅੰਦਰ, ਜਾਣੀ ਕਿ ਬਹੁਤੀਆਂ ਕਾਲੀਆਂ ਭੇਡਾਂ ਨੇ, ਸੱਚੇ ਸੁੱਚੇ ਬੰਦੇ ਬਹੁਤ ਪੁਲਿਸ ਦੇ ਵਿੱਚ ਘੱਟ ਰਹਿ ਗਏ ਆ। ਇਹ ਕਾਲੀ ਭੇਡਾਂ ਦੀ ਜ਼ਿਆਦਾ ਗਿਣਤੀ ਹੋਣ ਕਰਕੇ ਸਿਰਫ ਆਪਣੇ ਫੀਤੀਆਂ ਦਾ, ਸਟਾਰਾਂ ਦਾ ਜਿਹੜਾ ਲਵਾਉਣ ਦੇ ਖਾਤਰ ਆ, ਕਿਸੇ ਦਾ ਬੱਚਾ ਮਾਰ ਕੇ ਤੁਸੀਂ ਸਟਾਰ ਲਵਾ ਕੇ ਤਰੱਕੀਆਂ ਲੈ ਕੇ ਕੀ ਤੁਸੀਂ ਰੁਪਈਆ ਜਾਂ ਸਟਾਰ ਇਸ ਜੱਗ ਤੋਂ ਜਹਾਨ ਤੋਂ ਜਦੋਂ ਮਰੋਗੇ, ਕਿਉਂਕਿ ਮਰਨਾ ਤਾਂ ਹਰ ਇੱਕ ਨੇ ਆ, ਜਦੋਂ ਤੁਸੀਂ ਮਰੋਗੇ ਕੀ ਸਟਾਰ ਕੀ ਰੁਪਈਆ ਤੁਸੀਂ ਨਾਲ ਲੈ ਜਾਓਗੇ ਜਾਂ ਫੀਤੀਆਂ ਨਾਲ ਵਗ ਜਾਣਗੀਆਂ ਤੁਹਾਡੇ, ਤੁਹਾਡੇ ਨਾਲ ਜਾਣਗੀਆਂ ਲਾਹਨਤਾਂ ਜਿਹੜੇ ਲੋਕ ਤੁਹਾਨੂੰ ਪਾ ਰਹੇ ਨੇ ਤੇ ਹਮੇਸ਼ਾ ਪਾਉਂਦੇ ਰਹਿਣਗੇ। ਜਿਸ ਤਰ੍ਹਾਂ ਕੇ ਪੀ ਐਸ ਬੁੱਚੜ ਕਿਤਾਬ ਲਿਖੀ ਗਈ ਆ, ਪੰਜਾਬ ਦਾ ਬੁੱਚੜ, ਤੇ ਇਹ ਸ਼ਬਦ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਕਿੰਨਾ ਕਿੰਨਾ ਪੁਲਿਸ ਅਫਸਰਾਂ ਦੇ ਮਗਰ ਲੱਗੂਗਾ, ਕਿਉਂਕਿ ਜਿਨ੍ਹਾਂ ਨੇ ਕਿਸੇ ਦੇ ਨਜਾਇਜ਼ ਚੱਕ ਚੱਕ ਕੇ ਮੁੰਡੇ ਮਾਰੇ ਆ ਤੇ ਭਾਈ ਉਹ ਤਾਂ ਬੁੱਚੜ ਹੀ ਹੋਇਆਗਾ। ਤੇ ਬਹੁਤ ਜਿਹੜੀ ਇਹ ਘਟਨਾ ਗੀ ਤੁਸੀਂ ਇਹ ਸੁਣਿਆਗਾ ਪਰਿਵਾਰ ਦੇ ਮੂੰਹੋਂ, ਤੇ ਇਹਨਾਂ ਨੇ ਇੱਕ ਵੀਡੀਓ ਵੀ ਭੇਜੀ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ, ਉਹ ਵੀ ਜਿਹੜਾ ਜ਼ਰੂਰ ਸੁਣਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਇੱਕ ਮੇਰੀ ਬੇਨਤੀ ਜ਼ਰੂਰ ਦੁਬਾਰੇ ਫੇਰ ਸਿੱਖ ਜਥੇਬੰਦੀਆਂ, ਸ਼੍ਰੋਮਣੀ ਕਮੇਟੀ, ਮੈਂ ਇਹ ਨਹੀਂ ਕਹਿੰਦਾ ਕਿ ਭਾਈ ਤੁਸੀਂ ਧਰਨੇ ਲਾਓ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਮੁਜ਼ਾਹਰੇ ਕਰੋ, ਪਰ ਇੱਕ ਇਨਸਾਫ ਸੀ ਬੀ ਆਈ ਦੀ ਜਾਂਚ ਖਾਤਰ ਘੱਟੋ ਘੱਟ ਹਾਅ ਦਾ ਨਾਅਰਾ ਤਾਂ ਮਾਰ ਸਕਦੇ ਹੋ। ਬੱਚੇ ਦਾ ਜੇਕਰ ਉਹਦਾ ਪੁਲਿਸ ਨੇ ਚੱਕ ਕੇ ਮਾਰਿਆ ਬੱਚਾ, ਗੁਰਸਿੱਖ ਬੱਚਾ ਗਾ, ਤੇ ਪੀਲੀਭੀਤ ਦੇ ਵਿੱਚ ਤਿੰਨ ਮੁੰਡੇ ਮਾਰੇ ਗਏ ਨੇ, ਜਾਣੀ ਕਿ ਤਿੰਨ ਚਾਰ ਮਹੀਨਿਆਂ ਦੇ ਵਿੱਚ ਇਕਤਾਲੀ ਤੋਂ ਵੱਧ ਜਿਹੜੇ ਕਿ ਐਨਕਾਊਂਟਰ ਹੋਏ ਆ, ਉਹਦੇ ਵਿੱਚ ਕਿੰਨੇ ਫੇਕ ਐਨਕਾਊਂਟਰ ਨੇ। ਤੇ ਜਿਹੜਾ ਜਿਨ੍ਹਾਂ ਦਾ ਕਿ ਜਿਸ ਦੇ ਵਿੱਚ ਫੇਕ ਐਨਕਾਊਂਟਰ ਦੇ ਵਿੱਚ ਜਸਪ੍ਰੀਤ ਸਿੰਘ ਆਉਂਦਾ ਹੈਗਾ, ਜਿਹੜਾ ਕਿ ਕਰੀਬ ਬਾਈ ਸਾਲਾਂ ਦਾ ਨੌਜਵਾਨ ਸੀ, ਉੱਚਾ ਲੰਬਾ ਗੱਭਰੂ ਸੋਹਣਾ, ਤੇ ਪਰ ਜਿਹੜਾ ਕਿ ਮਿੰਟਾਂ ਦੇ ਵਿੱਚ ਰਾਖ ਬਣਾ ਦਿੱਤਾ। ਤੇ ਇਸ ਕਰਕੇ ਜਿਹੜਾ ਆ ਮੈਂ ਜਥੇਬੰਦੀਆਂ ਤੇ ਦੁਬਾਰੇ ਸ਼੍ਰੋਮਣੀ ਕਮੇਟੀ ਨੂੰ ਅਪੀਲ ਕਰਦਾ ਕਿ ਉਸ ਪਰਿਵਾਰ ਦਾ ਜਿਹੜਾ ਸਾਥ ਦੇਣਾ ਜ਼ਰੂਰ ਚਾਹੀਦਾ ਗਾ। ਇਸ ਕਰਕੇ ਜਿਹੜਾ ਅੱਜ ਸ਼੍ਰੋਮਣੀ ਕਮੇਟੀ ਨੂੰ ਲੋਕ ਕਿਉਂ ਕੋਸਦੇ ਆ, ਕਿਉਂ ਜਥੇਦਾਰਾਂ ਤੇ ਸਵਾਲ ਚੁੱਕੇ ਜਾਂਦੇ ਆ, ਕਿਉਂਕਿ ਉਹਨਾਂ ਨੇ ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਸ਼ਹੀਦੀਆਂ ਦਿੱਤੀਆਂ, ਸਿੱਖ ਕੌਮ ਦੇ ਲਈ ਆਪਾ ਵਾਰਿਆ, ਕਦੇ ਉਹਨਾਂ ਦੇ ਪਰਿਵਾਰਾਂ ਦੀ ਸਾਰ ਨਹੀਂ ਲਈ। ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਉਹਨਾਂ ਦੇ ਪਰਿਵਾਰ ਰੁਲਦਿਆਂ ਨੂੰ, ਸ਼ਹੀਦ ਭਾਈ ਬੇਅੰਤ ਸਿੰਘ ਦਾ ਪਰਿਵਾਰ ਆ ਚਾਲੀ ਸਾਲਾਂ ਤੋਂ ਰੁਲ ਰਿਹਾ ਸੀ ਤੇ ਫਰੀਦਕੋਟ ਵਾਸੀਆਂ ਨੇ ਮੁੱਲ ਪਾ ਦਿੱਤਾ ਸਰਬਜੀਤ ਸਿੰਘ ਖਾਲਸਾ ਐਮਪੀ ਜਿਤਾ ਕੇ। ਤੇ ਸਾਡਾ ਕੌਮ ਦਾ ਇਹੀ ਦਖਾਂਤ ਆ ਕਿ ਸਾਡੀ ਕੌਮ ਆ।